ਆ ਕਾਰਾਂ ਵਾਲਿਆਂ ਨੂੰ ਜ਼ੂਮ ਕਰ ਵੇਖਦੀ, ਆਓ ਨਾ ਦਿਸਦਾ ਈ ਜਰਦਾ ਜੋ ਧੁੱਪ ਬੱਲੀਏ। ਓਏ ਬਹੁਤਾ ਕਰਨਾ ਤੂੰ ਮਾਣ ਆਪਣੀ ਚਬਾਰੀ ਦਾ, ਓ ਤੇਰੀ ਪੀਜੀ ਨਾਲੋਂ ਉੱਚੇ ਸਾਡੇ ਕੁੱਪ ਬੱਲੀਏ। ਆ ਬਹੁਤਾ ਕਰਨਾ ਤੂੰ ਮਾਣ ਸੈਕਿੰਡ ਫਲੋਰ ਦਾ, ਆ ਤੇਰੀ ਪੀਜੀ ਨਾਲੋਂ ਉੱਚੇ ਸਾਡੇ। ਕਹਿੰਦਾ ਪੇਂਡੂ ਜਿਹਾ ਆਖ ਮੈਨੂੰ ਤਾਕੀ ਭੇੜ ਦੀ, ਕਹਿੰਦੀ ਪਾਗਲੇ 100% ਹੁੰਦੇ ਆ। ਮੈਂ ਕਿਹਾ ਜਿੰਨੀ ਤੇਰੀ ਸੈਲਫੀ ਨੂੰ ਲਾਈਕ ਵੱਜਦੇ, ਓਨੀ ਸਾਡੀ ਫੋਟੋ ਤੇ ਕਮੈਂਟ ਹੁੰਦੇ ਆ। ਓ ਭੇਦ ਖੋਲ੍ਹ ਤੇ ਤੇ ਪਿੰਡ ਤੁਰ ਜਾਏਂਗੀ, ਓ ਪੁੱਤ ਜੱਟ ਦੇ ਨੂੰ ਰਹਿਣ ਦੇ ਤੂੰ ਚੁੱਪ ਬੱਲੀਏ। ਓ ਬਹੁਤਾ ਕਰਨਾ ਤੂੰ ਮਾਣ ਸੈਕਿੰਡ ਫਲੋਰ ਦਾ, ਤੇਰੀ ਪੀਜੀ ਨਾਲੋਂ ਉੱਚੇ ਸਾਡੇ ਕੁੱਪ ਬੱਲੀਏ। ਓ ਤੇਰੇ ਸ਼ਹਿਰ ਵਾਂਗੂ ਤੂੰ ਵੀ ਰਾਸ ਨਹੀਂ ਓ ਆਈ, ਭਾਵੇਂ ਦੋਵਾਂ ਤੇ ਰੰਗੀਨੀਆਂ ਨੇ ਭਾਰੀਆਂ। ਓਏ ਕੁਝ ਰਾਸ ਆਏ ਨਾ ਮੋਹਾਲੀ ਦੇ ਪਰੌਂਠੇ, ਬਾਕੀ ਫੁਕਰੇ ਆ ਯਾਰਾਂ ਦੀਆਂ। ਉਹ ਸੱਚ ਆਖਦੇ ਦੁਕਾਨੇ ਖਹਿੜਾ ਛੱਡ ਦੇ ਨੀ, ਹੋਰ ਦੁੱਖ ਜਾਂਦੇ ਨਾ ਜਰੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹਾਥੀਆਂ ਦੇ ਕੜੇ। ਆ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹਾਥੀਆਂ ਦੇ ਕੜੇ। ਓ ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ।